ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਹੈ, ਵੱਖ-ਵੱਖ ਪਾਰਟੀਆਂ ਦੀ ਗੱਲ ਕਰੀਏ ਤੇ ਉੱਥੇ ਹੀ ਜਲੰਧਰ ਦੀ ਲੋਕ ਸਭਾ ਦੀ ਸੀਟ ਜਿਹੜੀ ਹੈ ਹੋਰ ਸੀਟ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਜਿਹੜੇ ਕਾਂਗਰਸ ਦੇ ਉਮੀਦਵਾਰ ਹੈ ਪੂਰਵ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਹੜੇ ਮੈਦਾਨ 'ਚ ਉਤਰੇ ਹੋਏ ਨੇ, ਤੇ ਦੂਜੇ ਪਾਸੇ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਪਵਨ ਕੁਮਾਰ ਟੀਨੂ ਨੇ ਵੀ ਮੋਰਚਾ ਜਿਹੜਾ ਉਹ ਸੰਭਾਲ ਲਿੱਤਾ ਹੈ। ਤੇ ਬੀਜੇਪੀ ਦੀ ਵੀ ਗੱਲ ਕਰੀਏ ਤਾਂ ਬੀਜੇਪੀ ਵੱਲੋਂ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਹੈ ਉਹ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਤੇ ਅਕਾਲੀ ਦਲ ਵੱਲੋਂ ਹਜੇ ਤੱਕ ਆਪਣੀ ਸੀਟ ਐਲਾਨੀ ਨਹੀਂ ਗਈ। ਉੱਥੇ ਹੀ ਜਨਤਾ ਦੇ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਕਾਂਗਰਸ ਦੇ ਜਿਹੜੇ ਪ੍ਰਗਟ ਸਿੰਘ ਜੀ ਮੌਜੂਦ ਹੈ, ਗੱਲ ਕਰਦੇ ਆ। ਸਰ, ਗੱਲ ਕਰੀਏ ਜਿਹੜਾ ਅਖਾੜਾ ਪੂਰੀ ਤਰ੍ਹਾਂ ਨਾਲ ਪੱਕ ਚੁੱਕਿਆ ਹੈ, ਇੱਕ ਦੂਜਾ ਦੇ ਉੱਪਰ ਤੰਜ ਵੀ ਕੱਸੇ ਜਾ ਰਹੇ ਹੈ, ਕੀ ਲੱਗਦਾ ਤੁਹਾਨੂੰ?
ਦੇਖੋ ਯਾਰ, ਇਹ ਤੰਜ ਕੱਸਣ ਵਾਲੀ ਮੈਨੂੰ ਲੱਗਦਾ ਪੋਲਿਟਿਕਸ ਨਹੀਂ ਹੋਣੀ ਚਾਹੀਦੀ, ਕਿਉਂਕਿ ਆਪਾਂ ਦੇਸ਼ ਦੀ ਪੋਲਿਟਿਕਸ ਨੂੰ ਤੇ ਸੂਬੇ ਦੀ ਪੋਲਿਟਿਕਸ ਨੂੰ, ਕਿਉਂਕਿ ਰਾਜਨੀਤੀ ਦੇ ਨਾਲ ਹਰ ਚੀਜ਼ ਕਿਤੇ ਨਾ ਕਿਤੇ ਜੁੜੀ ਹੋਈ ਹੈ ਸੋ ਸਾਨੂੰ ਸੀਰੀਅਸ ਟੌਪਿਕ ਤੇ Punjab ਦੇ ਅੱਜ ਕੀ ਹਾਲਾਤ ਆ, ਦੇਸ਼ ਦੇ ਅੱਜ ਕੀ ਹਾਲਾਤ ਆ, ਤੇ ਉਹਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਸਾਨੂੰ ਲੋਕਾਂ ਦੇ ਵਿੱਚ ਜਾਣਾ ਚਾਹੀਦਾ, ਕਿਉਂਕਿ ਅਲਟੀਮੇਟਲੀ ਇਹ ਲੋਕਾਂ ਦਾ ਮੈਂਡੇਟ ਆ ਔਰ ਉਹਦੇ ਵਿੱਚ ਤੰਜ ਵਾਲੀ ਕਿਤੇ ਜਗ੍ਹਾ ਨਹੀਂ ਹੋਣੀ ਚਾਹੀਦੀ।
ਜੀ।
ਉਹਦੇ ਵਿੱਚ ਸੀਰੀਅਸ ਡਿਸਕਸ਼ਨ ਹੋਣੀ ਚਾਹੀਦੀ ਆ ਤਾਂ ਕਿ ਲੋਕੀ ਸੋਚ ਸਮਝ ਕੇ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਨ।
ਬਿਲਕੁਲ, ਮੁੱਦਿਆਂ ਦੀ ਗੱਲ ਨਹੀਂ ਹੋ ਰਹੀ ਹੈ। ਵਿਰੋਧੀ ਧਿਰਾਂ ਕਹਿੰਦੀ ਹੈ ਖਰੜ ਤੋਂ ਆਇਆ, ਕੋਈ ਕਹਿੰਦਾ ਗੱਦਾਰ ਹੈ, ਮਤਲਬ ਹੋਰ ਹੀ ਗੱਲਾਂ ਹੋ ਰਹੀਆਂ। ਜਲੰਧਰ ਦੇ ਮੁੱਦਿਆਂ ਦੀ ਗੱਲ ਨਹੀਂ ਹੋ ਰਹੀ, ਜਲੰਧਰ ਦੇ ਲੋਕਾਂ ਦੀ ਗੱਲ ਨਹੀਂ ਹੋ ਰਹੀ।
ਦੇਖੋ ਯਾਰ, ਪਹਿਲੀ ਗੱਲ ਤਾਂ ਐਕਚੁਅਲੀ ਬੰਦੇ ਨੂੰ ਨਾ ਭੁਲੇਖਾ ਪੈ ਗਿਆ ਤੇ ਸ਼ਾਇਦ ਇੱਕ ਜਗ੍ਹਾ ਦੀ ਨਾ ਰਜਿਸਟਰੀ ਕਰਾ ਕੇ ਉਹਨੂੰ ਐ ਲੱਗਣ ਲੱਗ ਪੈਂਦਾ ਵੀ ਇਹ ਮੇਰਾ ਹੀ ਆ। ਐਕਚੁਅਲੀ ਆਪਾਂ ਸਾਰੇ ਹੀ ਥੋੜੇ ਜਿਹੇ ਸਮੇਂ ਲਈ ਇਸ ਬ੍ਰਹਿਮੰਡ 'ਚ ਆਏ ਆ ਤੇ ਉਸ ਥੋੜੇ ਜਿਹੇ ਸਮੇਂ ਤੋਂ ਬਾਅਦ ਆਪਾਂ ਚਲੇ ਜਾਣਾ ਹੁੰਦਾ।
ਜਲੰਧਰ ਕੈਂਟ ਤੋਂ ਤੁਸੀਂ ਵਿਧਾਇਕ ਹੋ, ਜੇ ਆਪਾਂ ਕੰਮ ਦੀ ਗੱਲ ਕਰੀਏ, ਕਿੰਨੇ ਕੁ ਕੰਮ ਕਾਜ ਜਿਹੜੇ ਹੋਣ ਵਾਲੇ ਪਏ ਨੇ?
ਨਹੀਂ ਦੇਖੋ, ਮੈਂ ਤਾਂ ਲੌਂਗ ਟਰਮ ਤੇ ਸ਼ਾਰਟ ਟਰਮ ਦੇਖਦਾ। ਇੱਕ ਰੂਟੀਨ ਵਾਲੇ ਕੰਮ ਆ, ਮੰਨ ਲਓ ਸਾਡੇ ਕਾਰਪੋਰੇਸ਼ਨ ਦੀ ਹਾਲਤ ਮਾੜੀ ਆ, ਕਿਉਂਕਿ ਸਫਾਈ ਦੀ ਮਾੜੀ ਹਾਲਤ ਆ, ਫਿਰ ਸਾਡੀਆਂ ਸੜਕਾਂ ਦੀ ਹਾਲਤ ਮਾੜੀ ਹੈਗੀ ਆ। ਫਿਰ ਜਿਹੜੇ ਲੌਂਗ ਟਰਮ ਦੇ ਮੰਨ ਲਓ ਪ੍ਰੋਜੈਕਟ ਹੈਗੇ ਆ, ਮੰਨ ਲਓ ਮੈਂ ਤਾਂ ਦੋ ਪ੍ਰੋਜੈਕਟ ਲੈ ਕੇ ਆਇਆ ਸੀ, ਉਹ ਦੋਨੇ 2 ਸਾਲ ਹੋ ਗਏ, ਉਹਨਾਂ ਤੇ ਕਿਤੇ ਇੱਟ ਨਹੀਂ ਲੱਗੀ। ਜਿਹੜੀ ਪਿੰਡਾਂ ਦੀ ਡਿਵੈਲਪਮੈਂਟ ਆ ਉਹ ਬਿਲਕੁਲ ਹੀ ਰੁਕ ਗਈ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਲੋਕਾਂ ਨੂੰ ਅੱਜ ਦੀ ਤਰੀਕ 'ਚ ਲੋਲੀਪੌਪ ਦੇ ਕੇ, ਲੁਭਾਣੀਆਂ ਜਿਹੀਆਂ ਗੱਲਾਂ ਕਰਕੇ ਬਹੁਤ ਜ਼ਿਆਦਾ ਤੋਰ ਨਹੀਂ ਸਕਦੇ, ਕਿਉਂਕਿ ਜਿੱਥੇ ਕੰਮ ਕਰਨ ਦੀ ਜ਼ਰੂਰਤ ਹੈ ਸਾਨੂੰ, ਉੱਥੇ ਕੰਮ ਕਰਨ ਦੀ ਜ਼ਰੂਰਤ ਹੈ। ਮੈਂ ਇਸੇ ਕਰਕੇ ਕਹਿੰਦਾ ਹੁੰਦਾ, ਫਿਰ ਮੈਂ ਇਹ ਵੀ ਕਿਹਾ, ਇੱਥੇ ਲੋਕਲ ਲੈਵਲ ਤੇ ਕਈ ਬੰਦੇ ਫੀਤੇ ਫੂਤੇ ਜਾਂ ਕੱਟਦੇ ਫਿਰਦੇ, ਹਜੇ ਕਿ ਕਨਸਟੀਟਿਊਸ਼ਨਲੀ ਉਹਨਾਂ ਦਾ ਕੋਈ ਰਾਈਟ ਨਹੀਂ ਹੈ, but at the same time ਮੈਂ ਕਹਿੰਦਾ ਕਰੋ ਯਾਰ, ਜੇ ਤੁਹਾਡੀ ਸਰਕਾਰ ਹੈ, ਲੋਕਾਂ ਨੂੰ ਦਿਖਾਓ, ਲੋਕਾਂ ਦੇ ਵਿੱਚ ਜਾਓ ਲੇਕਿਨ ਬਦਕਿਸਮਤੀ ਇਹ ਆ ਕਿ ਦਿਖਾਉਂਦੇ ਜ਼ਰੂਰ ਆ ਪਰ ਕੰਮ ਨਹੀਂ ਕੋਈ ਕਰਦਾ।
ਜੀ।
ਉਹਦਾ ਨੁਕਸਾਨ ਸਮਾਜ ਨੂੰ ਹੁੰਦਾ, ਕਿਉਂਕਿ ਜੇ ਕਿਤੇ ਹੁਣ ਸੜਕਾਂ ਪੱਟੀਆਂ ਪਈਆਂ, ਲੋਕੀ ਤਕਲੀਫ ਦੇ ਵਿੱਚ ਹੈਗੇ ਆ, ਲੇਕਿਨ ਇਹਨਾਂ ਬੰਦਿਆਂ ਨੇ ਬਿਲਕੁਲ ਕਿਤੇ ਵੀ ਕਾਰਪੋਰੇਸ਼ਨ ਦੇ ਵਿੱਚ, ਔਰ ਹੋਰ ਤਾਂ ਹੋਰ ਇਹਨਾਂ ਕੋਲ ਪਿਛਲੇ 1.5 ਸਾਲ ਦੇ ਵਿੱਚ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਹੋ ਸਕੀ, ਪੰਚਾਇਤਾਂ ਦੀ ਇਲੈਕਸ਼ਨ ਨਹੀਂ ਹੋ ਸਕੀ। ਕਮ ਸੇ ਕਮ ਤੁਸੀਂ ਉਹ ਇੰਸਟੀਟਿਊਸ਼ਨਸ ਨੂੰ ਚੁਣ ਕੇ ਖੜੀਆਂ ਤਾਂ ਕਰੋ।
ਚੰਨੀ ਸਾਹਿਬ ਨਾਲ ਤੁਸੀਂ ਵੀ ਲੋਕਾਂ ਦੇ ਨਾਲ ਵਿਚਰ ਰਹੇ ਹੋ, ਲੋਕ ਕੀ ਸਵਾਲ ਕਰ ਰਹੇ ਆ?
ਨਹੀਂ ਦੇਖੋ, ਸਵਾਲ ਲੋਕਾਂ ਦੇ ਹੈਗੇ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਲੇਕਿਨ ਅੱਜ ਹਾਲਾਤ ਇਹ ਹੋ ਗਏ ਵੀ ਬਹੁਤੀਆਂ ਪਾਰਟੀਆਂ ਦੇ ਵਿੱਚ ਆ ਪਿਛਲੇ ਸਮੇਂ ਦੇ ਵਿੱਚ ਕਈਆਂ ਨੇ ਤਾਂ ਸਾਲ 'ਚ ਦੋ ਦੋ ਪਾਰਟੀਆਂ ਵੀ ਬਦਲ ਲਈਆਂ, ਤਿੰਨ ਤਿੰਨ ਵੀ ਬਦਲ ਲਈਆਂ।
ਤੁਹਾਡੀ ਪਾਰਟੀ ਚੋਂ ਵੀ ਗਏ ਹੋ ਸਰ?
ਹਾਂ, ਮੈਂ ਗਏ ਆ, ਬਿਲਕੁਲ ਗਏ ਆ। ਮੈਂ ਤਾਂ ਕਹਿੰਦਾ ਹੁੰਨਾ ਵੀ ਤੁਸੀਂ ਕਿਸੇ ਲੌਜਿਕ ਤੇ ਖੜੋ, ਭਾਵੇਂ ਜਿਹਦੇ ਨਾਲ ਮਰਜ਼ੀ ਖੜ ਜਾਓ, ਪਰ ਬਹੁਤੇ ਲੋਕ ਮੈਂ ਅੱਜ ਕੱਲ੍ਹ ਦੇਖਦਾ ਸਿਰਫ ਤੇ ਸਿਰਫ ਕੁਰਸੀ ਨਾਲ ਖੜਦੇ ਆ, ਹੋਰ ਕਿਸੇ ਆਈਡੀਓਲੋਜੀ ਨਾਲ ਖੜਦੇ ਹੀ ਨਹੀਂ। ਜਿਹੜੀ ਸਭ ਤੋਂ ਵੱਡੀ ਸਾਡੀ ਪੋਲੀਟੀਕਲ ਕਲਾਸ ਦੀ, ਔਰ ਲੋਕਾਂ ਦੇ ਵਿੱਚ ਵਿਸ਼ਵਾਸ ਵੀ ਘਟਿਆ। ਵੈਸੇ ਪੋਲੀਟੀਸ਼ੀਅਨ ਦੇ ਪ੍ਰਤੀ ਲੋਕਾਂ ਦਾ ਵੈਸੇ ਵਿਸ਼ਵਾਸ ਘੱਟ ਹੈ, ਲੇਕਿਨ ਹੁਣ ਤਾਂ ਇਹੋ ਜਿਹੇ ਹਾਲਾਤ ਪੈਦਾ ਹੋ ਗਏ ਵੀ ਸਾਨੂੰ ਕਈ ਵਾਰੀ ਇਹ ਨਹੀਂ ਪਤਾ ਲੱਗਦਾ ਵੀ ਹੁਣ ਇਹ ਕਿਹੜੀ ਪਾਰਟੀ 'ਚ ਆ। ਮੇਰੇ ਕਈ ਵਾਰੀ ਕੋਲ ਬੰਦੇ ਬੈਠੇ ਬੁੱਠੇ ਹੁੰਦੇ ਆ, ਮੈਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਕਿਹੜੀ ਹੁਣ ਅੱਜ ਕੱਲ੍ਹ ਪਾਰਟੀ 'ਚ ਆ, ਕਿਉਂਕਿ ਪਤਾ ਨਹੀਂ ਲੱਗਦਾ ਸ਼ਾਮ ਨੂੰ ਉਹ ਕਿੱਥੇ ਚਲੇ ਗਏ।
ਜੀ। ਤੇ ਲੋਕਾਂ ਦਾ ਕੀ ਕਹਿਣਾ, ਲੋਕਾਂ ਦੇ ਵਿੱਚ ਜਦੋਂ ਜਾਂਦੇ ਹੋ ਲੋਕ ਕੀ ਸਵਾਲ ਕਰਦੇ ਨੇ ਤੁਹਾਨੂੰ?
ਦੇਖੋ, ਇਹ ਦੋਸਤ ਲੋਕਾਂ ਦਾ ਮੈਂਡੇਟ ਆ, ਲੋਕ ਜੋ ਲੋਕ ਚਾਹਣਗੇ ਨਾ, ਜੇ ਇਸ ਵਾਰੀ ਲੋਕ ਇਹ ਤਹੱਈਆ ਕਰ ਲੈਣ ਵੀ ਜਿਹੜੇ ਆ ਰੋਜ਼ ਭੱਜਦੇ ਭੁੱਜਦੇ ਆ, ਉਹਨਾਂ ਨੂੰ ਰੋਜ਼ ਭੱਜਦੇ ਆ, ਇਹਨਾਂ ਨੂੰ ਵੋਟ ਨਾ ਪਾਓ, ਭਾਵੇਂ ਉਹ ਸਾਡੀ ਪਾਰਟੀ ਦਾ ਹੋਵੇ ਚਾਹੇ ਕਿਸੇ ਹੋਰ ਪਾਰਟੀ ਦਾ ਹੋਵੇ, ਕਿਉਂਕਿ ਉਹਦੇ ਨਾਲ ਕੀ ਹੋਊਗਾ, ਪੋਲੀਟੀਕਲ ਸਟੇਬਿਲਿਟੀ ਆਊਗੀ, ਲੋਕਾਂ ਦਾ ਵਿਸ਼ਵਾਸ ਬਿਲਡ ਅਪ ਹੋਊਗਾ, ਲੋਕਾਂ ਦੀ ਥਾਟ ਪ੍ਰੋਸੈਸ ਜਿਹੜੀ ਆ ਉਹ ਬਿਲਡ ਅਪ ਹੋਊਗੀ, ਤਾਂ ਹੀ ਗਾਂਹ ਜਾ ਕੇ ਸੂਬੇ ਦੇ ਵਿੱਚ, ਦੇਸ਼ ਦੇ ਵਿੱਚ ਸਟੇਬਿਲਿਟੀ ਆਊਗੀ।
ਪਾਰਟੀ ਚੇਂਜ ਕਰਦੇ ਆ। ਪਵਨ ਕੁਮਾਰ ਟੀਨੂ ਦਾ ਕਹਿਣਾ ਹੈ ਕਿ ਚੰਨੀ ਹਰੀ ਜਿਹੜੇ ਹੈ ਉਹ ਖਰੜ ਤੋਂ ਆਏ ਆ, ਜੇ ਜਿੱਤ ਵੀ ਜਾਂਦੇ ਆ ਤਾਂ ਲੋਕ ਖਰੜ ਜਾਣਗੇ ਕੰਮ ਕਰਾਉਣ ਦੇ ਲਈ।
ਤੇ ਪਵਨ ਟੀਨੂ ਨੇ ਕੀ ਇੱਥੇ ਕਰ ਲਿਆ ਜਿਹੜਾ ਉਹ ਖਰੜ ਤੋਂ ਨਹੀਂ ਕਰ ਸਕਦਾ? ਵੀ ਜੇ ਉੱਥੋਂ ਇੱਥੇ ਘਰ ਲੈ ਲਵੇ, ਜੇ ਇੱਥੇ ਘਰ ਲੈ ਲਵੇ, ਕੀ ਪ੍ਰੋਬਲਮ ਹੈ? ਹੁਣ Punjab ਮੰਨ ਲਓ, ਹੁਣ Punjab ਦਾ ਚੀਫ ਮਿਨਿਸਟਰ ਆ, ਉਹ ਜਦੋਂ ਚੰਡੀਗੜ੍ਹ ਰਹਿੰਦਾ, Punjab ਤਾਂ ਸਾਰਾ ਹੀ ਉਹਦਾ ਆ।
ਬੰਦਾ ਸਿਰਫ 2 ਮਹੀਨੇ ਲਈ ਕਰ ਲੇ।
ਆਪਾਂ ਕਹੀਏ ਵੀ ਹਾਂ ਵੀ ਉਹ ਫਲਾਨੀ ਜਗ੍ਹਾ ਦਾ ਹੀ ਹੈਗਾ ਤੇ ਸ਼ਾਇਦ ਉੱਥੇ ਹੀ ਕੰਮ ਕਰ ਸਕੇ।
ਕਿਉਂਕਿ ਅੱਜ ਦੁਨੀਆ ਬਹੁਤ ਛੋਟੀ ਹੋ ਗਈ ਆ। ਸਾਡੇ ਕੋਲ ਜੇ ਅਬਿਲਿਟੀ ਹੈਗੀ ਆ, ਤੁਸੀਂ ਇੱਕ ਜਗ੍ਹਾ ਬਹਿ ਕੇ ਕੰਮ ਕਰ ਸਕਦੇ ਹੋ। ਹੁਣ ਪੰਜਾਬ ਦਾ ਚੀਫ ਮਿਨਿਸਟਰ ਤਾਂ ਚੰਡੀਗੜ੍ਹੋਂ ਹੀ ਕੰਮ ਕਰਦਾ ਨਾ। ਅਲਟੀਮੇਟਲੀ ਸਿਸਟਮ ਨੂੰ ਦਰੁਸਤ ਕਰਨ ਦੀ ਜ਼ਰੂਰਤ ਆ, ਉਹਦੇ ਤੇ ਕੰਮ ਕਰਨ ਦੀ ਜ਼ਰੂਰਤ ਆ। ਸੋ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਅੱਜ ਕੱਲ ਕੋਈ ਲੌਜਿਕ ਹੈਗਾ ਆ।
ਜਲੰਧਰ ਦੇ ਲੋਕਾਂ ਨੂੰ ਕੀ ਅਪੀਲ ਕਰਨਾ?
ਨਹੀਂ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਇਹ ਦੇਸ਼ ਦੀਆਂ ਇਲੈਕਸ਼ਨਾਂ ਆ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਚੰਗੀ ਸੋਚ ਜਿਹੜੀ ਹੈ ਤੁਸੀਂ ਕੈਲਕੂਲੇਟ ਕਰ ਲਿਓ। ਕੈਲਕੂਲੇਟ ਕਰਕੇ ਪਹਿਲੀ ਗੱਲ ਤਾਂ ਅੱਜ ਪੋਲੀਟੀਕਲ ਪਾਰਟੀਆਂ ਦੇ ਹਾਲਾਤ ਸਭ ਦੇ ਇੱਕੋ ਜਿਹੇ ਹੀ ਆ। ਤੁਸੀਂ ਚੰਗੇ ਕੈਂਡੀਡੇਟ ਜ਼ਰੂਰ ਨੂੰ ਪ੍ਰੈਫਰ ਕਰੋ। ਹੌਲੀ ਹੌਲੀ ਪੋਲੀਟੀਕਲ ਜਿਹੜੀਆਂ ਪਾਰਟੀਆਂ, ਉਹਨਾਂ ਨੂੰ ਗੱਲ ਸਮਝ ਆਊਗੀ ਕਿ ਅਸੀਂ ਚੰਗੇ ਚਿਹਰੇ ਲੈ ਕੇ ਆਉਣੇ ਆ। ਜਦੋਂ ਚੰਗੇ ਚਿਹਰੇ ਆਉਣਗੇ ਤਾਂ ਫਿਰ ਸ਼ਾਇਦ ਸਮਾਜ ਦੇ ਵਿੱਚ ਕੋਈ ਚੰਗਾ ਕੰਮ ਕਰਨ ਦੀ ਜਿਹੜੀ ਸਮਰੱਥਾ ਉਹ ਵਧੇ।
ਧੰਨਵਾਦ ਸਰ। ਕਿਸ ਤਰ੍ਹਾਂ ਦੇਖਦੇ ਹੋ ਲੋਕ ਸਭਾ ਦੇ ਚੁਣਾਵ ਹੈ, ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਪ੍ਰਗਟ ਸਿੰਘ ਆਰਿਆ ਨੇ ਵੀ ਕਿਹਾ ਵੀ ਪੂਰਾ ਪਰਖ ਕੇ ਜਿਹੜੀ ਵੋਟ ਕਰਨੀ ਚਾਹੀਦੀ ਹੈ?
ਹਕੀਕਤ ਇਹੀ ਆ ਵੀ ਜਿਹੜੇ ਪੋਲੀਟੀਸ਼ੀਅਨ ਹੈ, ਉਹ ਬਿਲਕੁਲ ਲੋਕਾਂ ਨੂੰ ਮੂਰਖ ਬਣਾ ਰਹੇ ਆ ਆਪਣੇ ਸਵਾਰਥ ਵਾਸਤੇ। ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਪਾਰਟੀਆਂ ਨਾਲ ਕੋਈ ਲੈਣਾ ਦੇਣਾ ਨਹੀਂ, ਆਪਣੀ ਸੈਲਫਿਸ਼ਨੈਸ ਉਹਨਾਂ ਦੀ ਹੈਗੀ ਹੈ। ਕਿਉਂਕਿ ਪਾਰਟੀ ਚੇਂਜ ਕਰਨੀ, ਇੱਕ ਐਮਐਲਏ ਜਿਹੜਾ ਉਹ 1.5 ਲੱਖ ਦੀ ਪਾਪੂਲੇਸ਼ਨ ਦੀ ਉਹਦੀ ਵੋਟ ਹੈ, ਇਹਦਾ ਉਹਨਾਂ ਨੂੰ 1.5 ਲੱਖ ਨੂੰ ਧੋਖਾ ਦੇ ਦਿੱਤਾ। ਇੱਕ ਐਮਪੀ ਜਿਹੜਾ ਉਹ ਤਕਰੀਬਨ 12 ਤੋਂ 15 ਲੱਖ ਜਿਹੜੇ ਲੋਕ ਹੈ, ਜੇ ਉਹ ਪਾਰਟੀ ਚੇਂਜ ਕਰ ਰਿਹਾ ਹੈ ਤੇ it means ਉਹ 15 ਲੱਖ ਲੋਕਾਂ ਨੂੰ ਧੋਖਾ ਦੇ ਰਿਹਾ। ਸੋ ਇਹ ਅੱਛੀ ਗੱਲ ਨਹੀਂ ਹੈ, ਕੋਈ ਹੈਲਦੀ ਸਾਈਨ ਨਹੀਂ ਹੈ। Thank you.
ਤੁਹਾਡੇ ਕੋਲ ਉਮੀਦਵਾਰ ਆਊਗਾ, ਕੀ ਸਵਾਲ ਕੀਤੇ ਜਾਣਗੇ?
ਐਗਜ਼ੈਕਟਲੀ ਮੈਂ ਤਾਂ ਇਹ ਸਵਾਲ ਇਹੀ ਕਰੂੰਗਾ, ਪਹਿਲੀ ਤਾਂ ਗੱਲ ਹੈ ਵੀ ਇੱਕ ਪਾਰਟੀ ਨੂੰ ਜਿਹੜੇ ਉਹ ਹੈਗਾ ਹੈ, ਉਹ ਸਟੈਂਡ ਕਰਨ। ਸੈਕੰਡਲੀ ਜਿਹੜੀ ਮੇਨ ਗੱਲ ਹੈ, ਉਹਨਾਂ ਕੋਲ 2024 ਤੋਂ ਅੱਗੇ ਹਿੰਦੁਸਤਾਨ ਨੂੰ ਅੱਗੇ ਲਿਜਾਣ ਦੇ ਕਿਹੜਾ ਮੁੱਦਾ ਹੈ, ਔਰ ਖਾਸ ਕਰਕੇ ਆਪਾਂ ਆਪਣੀ ਸਟੇਟ ਦੇ ਵਿੱਚ ਆਪਣੇ ਲੋਕਾਂ ਵਾਸਤੇ, ਉਹ ਇਹਨਾਂ ਨੂੰ ਤਰੱਕੀ ਵਾਸਤੇ, ਲੋਕਾਂ ਦੇ ਅਨਇੰਪਲੋਇਮੈਂਟ ਵਾਸਤੇ, ਜਾਂ ਜਿਹੜਾ ਕੋਈ ਆਈ ਮੀਨ ਰੈਵਨਿਊ ਕੇ ਸਟੇਟ ਦਾ, ਕਿ ਕੰਟਰੀ ਦਾ, ਉਹਨੂੰ ਕਿਵੇਂ ਵਧਾਉਣਾ ਚਾਹੀਦਾ, ਕਿਵੇਂ ਹੋ ਸਕਦਾ।
ਬਿਲਕੁਲ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਲੋਕ ਸਭਾ ਦੇ ਚੁਣਾਵ ਹੈ, ਹਰ ਇੱਕ ਪਾਰਟੀ ਦਾ ਜਿਹੜਾ ਉਮੀਦਵਾਰ ਤੁਹਾਡੇ ਕੋਲ ਪਹੁੰਚ ਕਰੇਗਾ, ਕੀ ਸਵਾਲ ਕੀਤੇ ਜਾਣਗੇ, ਕੀ ਗੱਲਾਂ ਕੀਤੀਆਂ ਜਾਣਗੀਆਂ?
ਸਵਾਲ ਤੇ ਜਿਹੜਾ ਸਭ ਤੋਂ ਪਹਿਲਾਂ ਜਿਹੜੀ ਡਿਵੈਲਪਮੈਂਟ ਆ, ਸਾਡੀ ਕਲੋਨੀ 'ਚ ਰਿਹਾਇਸ਼ੀ ਲੋਕ ਨੇ, ਅਸੀਂ ਬਿਜ਼ਨਸਮੈਨ ਤੇ ਹੈ ਨਹੀਂ। ਅਸੀਂ ਚਾਹੁੰਦੇ ਹਾਂ ਵੀ ਸਾਡੀਆਂ ਸੜਕਾਂ ਵਧੀਆ ਹੋਣ, ਸਾਡੇ ਝਾੜੂ ਸਫਾਈ ਸਵੇਰੇ ਟਾਈਮ ਨਾ ਹੋਵੇ। ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਹੈ, ਜਿਹਦੇ 'ਚ ਸਾਡੀ ਕਾਰਪੋਰੇਸ਼ਨ ਦਾ ਰੋਲ ਹੈ, ਉਹ ਜ਼ੀਰੋ ਤੇ ਹੈ, ਕਿਉਂਕਿ ਗਵਰਨਮੈਂਟ ਧਿਆਨ ਨਹੀਂ ਦੇ ਰਹੀ। ਸਾਡੇ ਜਿਹੜੇ ਐਮਐਲਏ, ਲੋਕਲ ਐਮਐਲਏ ਵੀ ਆ, ਉਹ ਕੋਈ ਦੌੜ ਕੇ ਉਧਰ ਚਲੇ ਗਏ, ਆਪ ਪਾਰਟੀ ਛੱਡ ਕੇ ਉਹ ਦੂਜੀ ਪਾਰਟੀ ਚਲੇ ਗਏ, ਉਹ ਧਿਆਨ ਦਿੱਤਾ ਹੀ ਨਹੀਂ ਗਿਆ। ਆ 11 ਮਹੀਨੇ ਹੋ ਗਏ ਸਾਡੀ ਸੜਕ ਟੁੱਟੀ ਨੂੰ। 11 ਮਹੀਨੇ ਮੈਂ ਮੇਨ ਰੋਡ ਤੇ ਰਹਿਣਾ, ਮੇਰੇ ਰੋਜ਼ ਮੂੰਹ 'ਚ 200 ਗ੍ਰਾਮ ਘੱਟੋ ਘੱਟ ਮਿੱਟੀ ਜਾਂਦੀ ਹੈ ਤੇ ਬਿਮਾਰੀਆਂ ਮੈਂ ਦਾ। ਅਸੀਂ ਤਾਂ ਇਹ ਚਾਹਾਂਗੇ ਵੀ ਘੱਟੋ ਘੱਟ ਉਹ ਪਾਰਟੀ ਆਵੇ, ਉਹ ਵਰਕਰ ਆਵੇ, ਉਹ ਜਿਹੜਾ ਸਾਡਾ ਲੀਡਰ ਬਣੇ, ਜਿਹੜਾ ਸਾਡੀਆਂ ਰੋਜ਼ਮਰਰਾ ਦੀਆਂ ਤਕਲੀਫਾਂ ਨੇ, ਉਹਨਾਂ ਨੂੰ ਸੁਣਦਾ ਹੋਵੇ, ਉਹ ਜ਼ਰੂਰੀ ਆ। ਸਾਡੇ ਪ੍ਰਗਟ ਸਿੰਘ ਨੇ ਪਿਛਲੇ ਸਮੇਂ ਦੌਰਾਨ ਬਹੁਤ ਸਾਥ ਦਿੱਤਾ।
ਮੁੱਦਿਆਂ ਨੂੰ ਛੱਡ ਕੇ ਹੋਰ ਹੀ ਗੱਲਾਂ ਕੀਤੀਆਂ ਜਾਂਦੀਆਂ, ਕਿ ਲੱਗਦਾ ਨਹੀਂ ਲੀਡਰਾਂ ਨੂੰ ਜਿਹੜੇ ਮੁੱਦੇ ਹੈ, ਚਾਹੇ ਉਹ ਜਲੰਧਰ ਦੇ ਹੋਣ ਜਾਂ Punjab ਦੇ ਹੋਣ ਜਾਂ ਹਿੰਦੁਸਤਾਨ ਦੇ ਹੋਣ, ਉਹ ਮੁੱਦੇ ਚੱਕਣੇ ਚਾਹੀਦੇ?
ਬਿਲਕੁਲ ਮੁੱਦੇ ਚੱਕਣੇ ਚਾਹੀਦੇ। ਦੇਖੋ, ਇਹ ਪਾਰਲੀਮੈਂਟ ਦੀ ਇਲੈਕਸ਼ਨ ਹੈ, ਇਹਦਾ ਮਤਲਬ ਜੋ ਮੈਂਬਰ ਪਾਰਲੀਮੈਂਟ ਬਣਨਾ ਉਹ ਦਿੱਲੀ ਜਾਣਾ, ਪਰ ਸਾਡੇ ਮੁੱਦੇ ਜਿਹੜੇ ਲੋਕਲ ਆ ਉਹਨਾਂ ਦਾ ਹੱਲ ਜ਼ਰੂਰੀ ਆ। ਸਾਨੂੰ ਦੇਸ਼ ਦੇ ਮੁੱਦਿਆਂ ਦਾ ਮਤਲਬ ਨਹੀਂ ਹੈਗਾ, ਉਹ ਵੱਖਰੇ ਵੱਖਰੇ ਹੋ ਸਕਦੇ ਆ, ਵੱਖਰੀ ਵੱਖਰੀ ਸਟੇਟ ਦੇ ਹੋ ਸਕਦੇ ਆ, ਵੱਖਰੀ ਵੱਖਰੀ ਸਟੇਟ ਦੇ ਵੱਖਰੇ ਹੋ ਸਕਦੇ, ਪਰ ਸਾਡੇ ਮੁੱਦੇ ਜਿਹੜੇ ਅਸੀਂ ਲੋਕਲ ਆ, ਅਸੀਂ ਰਿਟਾਇਰਡ ਬੰਦੇ ਆ, ਸਾਨੂੰ ਇਹ ਆ ਵੀ ਸ਼ਾਂਤੀ ਨਾਲ ਰਹਿਣਾ ਨਸੀਬ ਹੋਵੇ, ਸਾਡੇ ਜਿਹੜੇ ਆਸ-ਪਾਸ ਦਾ ਮਾਹੌਲ ਹੈ ਉਹ ਵਧੀਆ ਹੋਵੇ। ਅਸੀਂ ਇਹ ਚਾਹੁੰਦੇ ਆ ਵੀ ਜਿਹੜੇ ਲੀਡਰ ਵੀ ਸਾਡਾ ਚੁਣ ਕੇ ਆਵੇ, ਅਸੀਂ ਉਹਨੂੰ ਵੋਟ ਪਾਈਏ, ਪਰਖ ਕੇ ਵੋਟ ਪਾਈਏ। ਅਪੀਲ ਕਰਦਾ ਮੈਂ ਸਾਰੇ ਲੋਕਾਂ ਨੂੰ, ਪਰਖ ਕੇ, ਮੈਂ ਨਹੀਂ ਕਹਿੰਦਾ ਇਸ ਬੰਦੇ ਨੂੰ ਵੋਟ ਪਾਓ, ਪਰਖ ਕੇ ਵੋਟ ਪਾਓ ਵੀ ਆਹ ਸਾਡੇ ਲਈ ਖੜਾ ਹੋ ਸਕਦਾ, ਇਹ ਸਾਡੇ ਲਈ ਪਿਛਲੇ ਸਮੇਂ ਦੌਰਾਨ ਵੀ ਖੜਾ ਤੇ ਹੁਣ ਵੀ ਸਾਡੇ ਨਾਲ ਖੜਾ ਹੈ। ਅਸੀਂ ਕੋਸ਼ਿਸ਼ ਇਹ ਕਰਾਂਗੇ ਵੀ ਉਹ
ਮਤਲਬ ਜੋ Punjab ਦੇ ਮੁੱਖ ਮੰਤਰੀ ਨੇ ਕਿਹਾ ਵੀ ਕੋਈ ਵੀ ਲੀਡਰ ਆਵੇ ਉਹਨੂੰ ਸਵਾਲ ਜ਼ਰੂਰ ਕਰੋ।
ਬਿਲਕੁਲ ਹੋਣੇ ਚਾਹੀਦੇ, ਬਿਲਕੁਲ ਸਵਾਲ ਹੋਣੇ ਚਾਹੀਦੇ ਆ। ਜਿਹੜਾ ਵੀ ਮੇਰੇ ਕੋਲ ਆਊਗਾ ਮੈਂ ਉਹਨੂੰ ਸਵਾਲ ਕਰੂੰਗਾ ਵੀ ਇਹ 10 ਮਹੀਨੇ ਕੀ, ਤੁਸੀਂ 10 ਦਿਨ ਮੇਰੇ ਵਾਲੇ ਘਰ 'ਚ ਰਹਿ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੇ ਕਿਸ ਹਾਲਾਤ 'ਚ ਅਸੀਂ ਜੀ ਰਹੇ ਹਾਂ। ਮੈਂ ਇਹ ਜ਼ਰੂਰ ਕਹੂੰਗਾ ਵੀ 10 ਦਿਨ ਨਹੀਂ ਕਿ 2 ਦਿਨ ਹੀ ਰਹਿ ਕੇ ਦੇਖ ਲਓ ਜਿੰਨਾ ਹਾਲਾਤਾਂ 'ਚ ਅਸੀਂ ਜੀ ਰਹੇ ਹਾਂ। ਸੋ ਇਹੀ ਸਾਡੀ ਸਮੱਸਿਆ ਵੀ ਸਾਡੀ ਜਿਹੜੀ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਆ। ਅਸੀਂ ਦੇਸ਼ ਦੀ ਸੇਵਾ ਕੀਤੀ 38 ਸਾਲ ਨੌਕਰੀ ਕਰਕੇ।
ਫੌਜ ਦੇ ਵਿੱਚ ਸੀ?
ਮੈਂ ਡੀਐਸਪੀ ਰਿਟਾਇਰ ਹਾਂ Punjab ਪੁਲਿਸ ਤੋਂ। ਮੈਂ ਇੱਥੇ ਲੋਕਲ ਥਾਣਿਆਂ 'ਚ ਐਸਐਚਓ ਵੀ ਰਿਹਾ, ਲੋਕਲ ਮੇਰੀ ਅੱਛੀ ਪੈਠ ਆ। ਪਰ ਅਸੀਂ ਚਾਹੁੰਦੇ ਹਾਂ ਵੀ ਜੇ ਹੁਣ ਇੰਨੀ ਸਖਤ ਨੌਕਰੀ ਕਰਕੇ ਹੁਣ ਅਸੀਂ ਸ਼ਾਂਤੀ ਚਾਹੁੰਦੇ ਹਾਂ ਵੀ ਘੱਟੋ ਘੱਟ ਸਾਡੇ ਆਸ ਪੜੋਸ ਸ਼ਾਂਤੀ ਹੋਵੇ, ਸਾਨੂੰ ਜਿਹੜੀਆਂ ਲੋਕਲ ਸਹੂਲਤਾਂ ਨੇ ਉਹ ਹਰ ਹਾਲਤ ਮਿਲਣੀਆਂ ਚਾਹੀਦੀਆਂ, ਹੋਰ ਅਸੀਂ ਕੁਝ ਨਹੀਂ ਮੰਗ ਕਰਦੇ।
ਬਿਲਕੁਲ, ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਆਜੋ ਭਾਜੀ, ਆਜੋ ਆਜੋ। ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਹਰ ਇੱਕ ਪਾਰਟੀ ਦੇ ਉਮੀਦਵਾਰ ਤੁਹਾਡੇ ਤੱਕ ਪਹੁੰਚ ਕਰਨਗੇ, ਕੀ ਸਵਾਲ ਕੀਤੇ ਜਾਣਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਜਿਹੜਾ ਉਹ ਸ਼ਹਿਰ ਦੀ ਡਿਵੈਲਪਮੈਂਟ ਦਾ। ਜਦੋਂ ਇੱਥੇ ਆਉਣਗੇ ਪਹਿਲਾਂ ਤਾਂ ਅਸੀਂ ਇਹ ਸਵਾਲ ਪੁੱਛਾਂਗੇ, ਸਾਡੀਆਂ ਜਿਹੜੀਆਂ ਸੜਕਾਂ ਅੱਜ ਸਾਲ ਹੋ ਗਿਆ, ਸਾਲ ਸਾਲ ਤੋਂ ਸੜਕਾਂ ਟੁੱਟੀਆਂ ਹੋਈਆਂ ਨੇ, ਲੋਕ ਰੋਜ਼ ਦਾ ਅੱਧਾ ਅੱਧਾ ਕਿਲੋ ਘੱਟਾ ਖਾ ਰਹੇ ਨੇ, ਪੱਕ ਰਹੇ ਨੇ, ਠੀਕ ਹੈ ਨਾ ਜੀ। ਸਭ ਤੋਂ ਪਹਿਲਾਂ ਅਸੀਂ ਡਿਵੈਲਪਮੈਂਟ ਦਾ ਸਵਾਲ ਪੁੱਛਾਂਗੇ। ਸ਼ਹਿਰ ਦੀ ਡਿਵੈਲਪਮੈਂਟ ਜ਼ੀਰੋ ਹੋ ਚੁੱਕੀ ਹੈ, ਸ਼ਹਿਰ ਲਵਾਰਸ ਹੈ, ਸ਼ਹਿਰ ਦਾ 2 ਸਾਲ ਤੋਂ ਮੇਅਰ ਕੋਈ ਨਹੀਂ ਹੈ। ਪੰਚਾਇਤਾਂ ਦਾ ਹਾਲ ਦੇਖ ਲਓ, ਪੰਚਾਇਤਾਂ ਭੰਗ ਹੋ ਚੁੱਕੀਆਂ, ਡਿਵੈਲਪਮੈਂਟ ਕਿੱਥੋਂ ਹੋਣੀ ਆ? ਐਡਮਿਨਿਸਟ੍ਰੇਸ਼ਨ ਜ਼ੀਰੋ ਹੈ।
ਮੁੱਦਿਆਂ ਨੂੰ ਛੱਡ ਕੇ ਹੋਰ ਗੱਲਾਂ ਦੀ ਜਿਹੜੀ ਸਿਆਸਤ ਹੁੰਦੀ ਨਜ਼ਰ ਆ ਰਹੀ ਹੈ, ਉਸ ਬਾਰੇ ਕੀ ਕਹਿਣਾ?
ਦੇਖੋ ਜੀ, ਅਸੀਂ ਇਸ ਸਿਆਸਤ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ, ਅਸੀਂ ਸਿਰਫ ਸ਼ਹਿਰ ਦੀ ਡਿਵੈਲਪਮੈਂਟ ਚਾਹੁੰਦੇ ਹਾਂ, ਆਮ ਲੋਕਾਂ ਦੇ ਕੰਮ ਹੋਣ। ਸਰਕਾਰੀ ਦਫ਼ਤਰਾਂ 'ਚ ਚਲੇ ਜਾਓ, ਉੱਥੇ ਕਿਸੇ ਦਾ ਕੰਮ ਨਹੀਂ ਹੋ ਰਿਹਾ, ਠੀਕ ਹੈ ਨਾ। ਮੈਂ ਤਾਂ ਬਿਲਕੁਲ ਕੀਤੇ ਜਾਣਗੇ ਜੀ, ਜਦੋਂ ਲੋਕ ਆਉਣਗੇ ਸਾਡੇ ਘਰਾਂ ਤੋਂ ਵੋਟਾਂ ਮੰਗਣ, ਅਸੀਂ ਜ਼ਰੂਰ ਸਵਾਲ ਇਹਨਾਂ ਨੂੰ ਪੁੱਛਾਂਗੇ।
ਸਵਾਲ ਇਸ ਵਾਰ ਕੀਤੇ ਜਾਣਗੇ?
ਸਾਡੇ
ਬਿਲਕੁਲ, ਦੇ ਜੀ ਜੀ
ਡਿਵੈਲਪਮੈਂਟ ਦੇ ਬੇਸ ਤੇ ਐਤਕੀ ਦੀ ਇਲੈਕਸ਼ਨ ਹੋਣੀ ਚਾਹੀਦੀ ਹੈ, ਨਾ ਕਿ ਕਿਸੇ ਜਾਤ ਦੇ ਉੱਤੇ, ਪਾਤ ਦੇ ਉੱਤੇ, ਕੋਈ ਬਾਹਰੋਂ ਆਇਆ, ਅੰਦਰੋਂ ਆਇਆ। ਅਸੀਂ ਤੇ ਡਿਵੈਲਪਮੈਂਟ ਚਾਹੁੰਦੇ ਹਾਂ ਬਸ, that's it.
ਬਿਲਕੁਲ, ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਸਿਆਸਤ ਹੈ ਉਹ ਕੰਮ ਦੇ ਉੱਪਰ ਜਿਹੜੀ ਹੋਣੀ ਚਾਹੀਦੀ ਹੈ। ਹੋਰ ਵੀ ਬਜ਼ੁਰਗ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ। ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਹਰ ਇੱਕ ਪਾਰਟੀ ਦੇ ਉਮੀਦਵਾਰ ਤੁਹਾਡੇ ਤੱਕ ਪਹੁੰਚ ਕਰਨਗੇ, ਕੀ ਸਵਾਲ ਕੀਤੇ ਜਾਣਗੇ?
ਸਵਾਲ ਤੇ ਇਹੋ ਹੀ ਹੈ, ਇਮਾਨਦਾਰੀ ਦੇ ਨਾਲ ਕੋਈ ਕੰਮ ਕਰਦਾ ਹੋਵੇ ਤੇ ਉਹਨੂੰ ਵੋਟ ਪਾਣੀ ਚਾਹੀਦੀ ਹੈ। ਬੇਈਮਾਨ ਜਿਹੜੇ ਨੇ, ਦਲ ਬਦਲੂ ਨੇ, ਉਹਨਾਂ ਨੂੰ ਵੋਟ ਨਹੀਂ ਪਾਣੀ ਚਾਹੀਦੀ।
ਮੁੱਦਿਆਂ ਨੂੰ ਛੱਡ ਕੇ ਹੋਰ ਹੀ ਗੱਲਾਂ ਤੇ ਸਿਆਸਤ ਹੋ
ਹਾਂ, ਹੋਰ ਗੱਲਾਂ ਤੇ ਸਿਆਸਤ ਹੋ ਰਹੀ ਹੈ। ਸ਼ਹਿਰ ਦਾ ਤੁਸੀਂ ਹਾਲ ਦੇਖ ਸਕਦੇ ਹੋ, ਸੜਕਾਂ ਦਾ ਕੀ ਹਾਲ ਹੈ, ਸਫਾਈ ਦਾ ਕੀ ਹਾਲ ਹੈ, ਤੁਸੀਂ ਦੇਖ ਰਹੇ ਹੋ
ਜੀ।
ਫਿਰ ਉਹ ਕੀ ਕਰ ਰਹੇ ਨੇ? ਜਦੋਂ ਇਲੈਕਸ਼ਨ ਹੁੰਦੇ ਨੇ, ਉਦੋਂ ਵੋਟਾਂ ਲੈਣ ਵਾਸਤੇ ਆ ਜਾਂਦੇ ਨੇ ਤੇ ਬੀਜੇਪੀ ਨੇ ਸਾਰਿਆਂ ਨਾਲੋਂ ਮਾੜਾ ਹਾਲ ਕੀਤਾ ਹੋਇਆ।
ਸਵਾਲ ਕੀਤੇ ਜਾਣਗੇ ਐਤਕੀ?
ਜ਼ਰੂਰ ਕੀਤੇ ਜਾਣਗੇ ਜੀ, ਆਣਗੇ, ਜਿਹੜਾ ਵੀ ਕੈਂਡੀਡੇਟ ਆਊਗਾ ਸਾਰਿਆਂ ਨਾਲ ਸਵਾਲ ਜਵਾਬ ਹੋਣਗੇ ਜੀ, ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ?
ਕੀ ਸੋਚ ਹੈ
ਕਿਉਂਕਿ ਵੋਟਰ ਦੇ ਹੱਥ ਦੇ ਵਿੱਚ ਬਹੁਤ ਤਾਕਤ ਹੈ।
ਜੀ?
ਇਹ ਵੋਟਾਂ ਲੈ ਕੇ ਇਸ ਪਾਰਟੀ ਤੋਂ ਰਲ ਜਾਂਦੇ ਦੂਜੀ ਪਾਰਟੀ ਦੇ ਵਿੱਚ ਰਾਤੋਂ ਰਾਤ, ਇਹਨਾਂ ਦਾ ਕੀ ਯਕੀਨ ਹੈਗਾ?
ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਆ ਦੇਖ ਰਹੇ ਹਾਂ ਜੀ, ਵੋਟਰ ਦੀ ਵੋਟ ਦੀ ਕੀਮਤ ਕੋਈ ਹੈ ਨਹੀਂ। ਵੋਟਰ ਸੱਸੂ ਪੰਨੇ 'ਚ ਪਿਆ ਹੋਇਆ ਵੀ ਅਸੀਂ ਕਿਹਨੂੰ ਵੋਟ ਪਾਈਏ, ਹਨਾ? ਜਿਹਨੂੰ ਅਸੀਂ ਪਾਉਂਦੇ ਹੋ, ਆਪਣਾ ਪਾਰਟੀ ਚੇਂਜ ਹੋ ਜਾਂਦੀ ਹੈ। ਤੇ ਬਾਕੀ ਭਾਈ ਸਾਹਿਬ ਨੇ ਦੱਸ ਹੀ ਦਿੱਤਾ ਜੋ ਹੈਗਾ ਪ੍ਰੋਬਲਮ ਹੈਗੀ ਹੈ।
ਤੁਹਾਡੇ ਏਰੀਆ ਦੇ ਕਿਹੜੇ ਕਿਹੜੇ ਕੰਮ ਜਿਹੜੇ ਆ ਹੋਏ ਨੇ?
ਸਾਡੇ ਕੰਮ ਹੋਏ ਹੀ ਹੈ ਜਿਹੜੇ
ਜਿਹੜੇ ਹੋਏ ਨਹੀਂ, ਆ ਸਾਰਾ
ਹੋਏ ਨਹੀਂ।
ਕੋਈ ਕੰਮ ਹੋਇਆ ਹੀ ਨਹੀਂ ਜੀ, ਤੁਹਾਡੇ ਸਾਹਮਣੇ ਹੈ।
ਕੁਝ ਨਜ਼ਰ ਆ ਰਿਹਾ ਜੀ ਜਿਹੜੇ ਨਹੀਂ।
ਸੜਕਾਂ ਟੁੱਟੀਆਂ ਪਈਆਂ ਹੈਗੀਆਂ, ਸਭ ਪਾਸੇ ਬੁਰਾ ਹਾਲ ਹੈਗਾ ਆ।
ਟ੍ਰੈਫਿਕ ਸਮੱਸਿਆ।
ਤੁਸੀਂ ਬਜ਼ੁਰਗੋ ਕਿਸ ਤਰ੍ਹਾਂ ਦੇਖਦੇ ਹੋ?
ਇਸ ਵੇਲੇ ਤਾਂ ਜੀ ਜਲੰਧਰ ਦਾ ਸਭ ਤੋਂ ਬੁਰਾ ਹਾਲ, ਪੂਰੇ Punjab ਦੇ ਵਿੱਚ ਸਭ ਤੋਂ ਜ਼ਿਆਦਾ ਬੁਰਾ ਹਾਲ ਜਲੰਧਰ ਦਾ ਹੀ ਦਿਖਾਈ ਦੇ ਰਿਹਾ। ਹੁਣ ਅਸੀਂ ਥੋੜੇ ਦਿਨ ਪਹਿਲੇ ਵਾਇਆ ਬਠਿੰਡਾ ਵਗੈਰਾ ਘੁੰਮੇ ਆ, ਬੜਾ ਅੱਛਾ ਏਰੀਆ ਲੱਗਾ ਹੈ। ਪਰ ਜਦੋਂ ਜਲੰਧਰ ਆਪਣੇ ਸ਼ਹਿਰ ਵਿੱਚ ਆਉਂਦੇ ਆ ਤਾਂ ਸਭ ਤੋਂ ਮਾੜਾ ਹਾਲ ਸਾਨੂੰ ਜਲੰਧਰ ਦੀ ਰਾਜਨੀਤੀ ਦੇ ਨਾਲ ਜਿਹੜੇ ਖੇਡ ਰਹੇ ਆ, ਸਭ ਤੋਂ ਗੰਦਾ ਖੇਡ ਖੇਡੇ ਜਾ ਰਹੇ ਆ, ਸੜਕਾਂ ਦਾ ਬੁਰਾ ਹਾਲ ਕਰੀ ਜਾ ਰਹੇ ਆ ਔਰ ਆਪਣਾ ਲੁੱਟ ਖਾੜ, ਇਹੋ ਜਿਹੇ ਚੀਜ਼ਾਂ ਜਲੰਧਰ ਜ਼ਿਆਦਾ ਕੰਮ ਹੋ ਰਿਹਾ, ਬੁਰਾ ਹਾਲ ਹੋ ਰਿਹਾ।
ਤਾਂ ਕੀ ਸਵਾਲ ਕਰੋਗੇ ਉਮੀਦਵਾਰਾਂ ਨੂੰ?
ਉਮੀਦਵਾਰਾਂ ਨੂੰ ਤਾਂ ਇਹ ਨਸੀਹਤ ਦਿੱਤੀ ਜਾਂਦੀ ਕਿ ਉਹ ਸਾਡੇ ਪਬਲਿਕ ਦਾ ਭਲਾ ਕਰਨ, ਅੱਛੇ ਕੰਮ ਕਰਨ, ਤਾਂ ਕਿ ਅੱਗੇ ਸਾਡਾ ਆਪਣਾ Punjab ਦਾ ਨਾਮ ਵੀ ਰੋਸ਼ਨ ਹੋਵੇ ਤੇ ਭਾਰਤ ਦਾ ਨਾਮ ਵੀ ਰੋਸ਼ਨ ਹੋਵੇ।
ਤੁਸੀਂ ਕੁਝ ਕਹਿ ਰਹੇ ਸੀ,
ਨਾ ਕੁਛ ਨਹੀਂ।
ਤੁਸੀਂ ਹੁਣੇ ਬੋਲੇ ਸੀ ਸੜਕਾਂ ਨੂੰ ਲੈ ਕੇ, ਹੋਰ ਵੀ ਕੁਝ?
ਸੜਕਾਂ ਨੇ, ਟ੍ਰੈਫਿਕ ਸਮੱਸਿਆ ਹੈਗੀ, ਮੇਨ ਰੋਡ ਹੈਗੀ ਹੈ, ਸਾਰਾ ਟ੍ਰੈਫਿਕ ਇਸ ਰੋਡ ਦੇ ਉੱਪਰ ਪਾਇਆ ਹੋਇਆ ਹੈ। ਫਲਾਈਓਵਰ ਨੂੰ ਕੋਈ ਨਹੀਂ ਯੂਜ਼ ਕਰਦਾ ਉਧਰੋਂ ਦੀ। ਜਿੰਨਾ ਏਰੀਆ ਹੈਗਾ, ਤੁਸੀਂ ਇੱਧਰ 66 ਫੁੱਟੀ ਰੋਡ ਦੇਖ ਲਓ, ਫੇਸ 1, ਫੇਸ 2, ਜਿੰਨਾ ਟ੍ਰੈਫਿਕ ਹੈ ਸਾਰਾ ਇੱਥੋਂ ਜਾਂਦਾ ਹੈ। ਕਿਸੇ ਨੇ ਹੁਸ਼ਿਆਰਪੁਰ ਜਾਣਾ ਹੈ, ਲੁਧਿਆਣੇ ਜਾਣਾ, ਫਗਵਾੜੇ ਜਾਣਾ, ਚੰਡੀਗੜ੍ਹ ਜਾਣਾ, ਸਭ ਇੱਥੋਂ ਜਾਂਦੇ ਨੇ।
ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ?
ਕਾਨੂੰਨ ਅਵਸਥਾ ਬਹੁਤ ਮਾੜੀ ਹੈ, ਚੋਰੀਆਂ ਹੋ ਰਹੀਆਂ ਨੇ, ਲੁੱਟ ਖੋਹ ਹੋ ਰਹੀ ਹੈ ਸ਼ਹਿਰ ਦੇ ਵਿੱਚ ਥਾਂ ਥਾਂ ਤੇ।
ਜਿਹੜੇ ਕਹਿੰਦੇ ਨੇ ਜੀ ਅਸੀਂ ਕਾਨੂੰਨ ਵਿਵਸਥਾ ਬਹੁਤ ਵਧੀਆ ਕੀਤੀ ਹੋਈ ਹੈ, ਦੱਸੋ ਮੈਨੂੰ ਕੀ ਹੈਗਾ? ਰਾਹ ਜਾਂਦਿਆਂ ਖੋਹਾਂ ਹੋਣ ਡਈਆਂ ਨੇ, ਕਤਲ ਹੋ ਰਹੇ ਨੇ ਰੋਜ਼। ਤੁਸੀਂ ਪੇਪਰ 'ਚ ਵੀ ਪੜ੍ਹ ਰਹੇ ਹੋ, ਦੇਖ ਰਹੇ ਹੋ ਕੀ ਕੁਝ ਹੋ ਰਿਹਾ।
ਬਿਲਕੁਲ, ਜਲੰਧਰ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਸ ਤਰ੍ਹਾਂ ਕਿ ਕੀ ਕਹਿੰਦੀ ਹੈ ਜਨਤਾ ਨੂੰ ਲੈ ਕੇ। ਜਦੋਂ ਆਮ ਜਨਤਾ ਦੇ ਵਿੱਚ ਆਪਾਂ ਵਿਚਰੇ, ਗੱਲਬਾਤ ਕੀਤੀ ਤੇ ਕਈ ਸਵਾਲ ਉਹਨਾਂ ਨੇ ਖੜੇ ਕੀਤੇ ਕਿ ਇਸ ਵਾਰ ਕੋਈ ਵੀ ਉਮੀਦਵਾਰ ਆਵੇਗਾ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਉਸ ਨੂੰ ਸਵਾਲ ਜ਼ਰੂਰ ਕੀਤੇ ਜਾਣਗੇ, ਕਿਉਂਕਿ ਜਿਹੜੀ ਸਿਆਸਤ ਹੋ ਰਹੀ ਹੈ ਹੋਰ ਹੀ ਗੱਲਾਂ ਦੀ ਹੁੰਦੀ ਨਜ਼ਰ ਆ ਰਹੀ ਹੈ, ਮੁੱਦਿਆਂ ਨੂੰ ਕੋਈ ਵੀ ਨਹੀਂ ਚੱਕ ਰਿਹਾ। ਜਿਸ ਤਰ੍ਹਾਂ ਕਿ ਮੈਂ ਪਹਿਲੇ ਵੀ ਤੁਹਾਨੂੰ ਦੱਸਿਆ ਕਿ ਜਲੰਧਰ ਦੀ ਸੀਟ ਜਿਹੜੀ ਹੈ ਉਹ ਹੋਰ ਸੀਟ ਇਸ ਵਕਤ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਜਿਹੜੇ ਆ ਕਾਂਗਰਸ ਦੇ ਲੋਕ ਸਭਾ ਦੇ ਉਮੀਦਵਾਰ ਪੂਰਵ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਪਵਨ ਕੁਮਾਰ ਟੀਨੂ ਜਿਹੜੇ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਉੱਥੇ ਹੀ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸੁਸ਼ੀਲ ਕੁਮਾਰ ਰਿੰਕੂ ਵੀ ਉਹ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਪਰ ਇੱਕ ਦੂਜੇ ਦੇ ਉੱਪਰ ਤੰਜ ਜ਼ਰੂਰ ਕੱਸੇ ਜਾਂਦੇ ਨੇ। ਮੁੱਦਿਆਂ ਦੀ ਗੱਲ ਜੇ ਲੋਕਾਂ ਦੇ ਨਾਲ ਵੀ ਆਪਾਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਵੀ ਕਹਿਣਾ ਕਿ ਮੁੱਦੇ ਜਿਹੜੇ ਆ, ਚਾਹੇ ਉਹ ਜਲੰਧਰ ਦੇ ਹੋਣ ਚਾਹੇ Punjab ਦੇ ਹੋਣ, ਉਹ ਮੁੱਦਿਆਂ ਦੀ ਗੱਲ ਕੋਈ ਵੀ ਕਰਦਾ ਨਜ਼ਰ ਨਹੀਂ ਆ ਰਿਹਾ। ਕੈਮਰਾਮੈਨ ਰੇਸ਼ੇ ਦੇ ਨਾਲ ਮਨਵੀਰ ਸੱਭਰਵਾਲ, living India news, Jalandhar.